ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ i20 sports ਗੱਡੀ ਵਿਕਾਊ, 2021 ਮਾਡਲ, 65,000 ਕਿਲੋਮੀਟਰ ਚੱਲੀ, ਐਮਰਜੈਂਸੀ ਸੇਲ ਕਰਨੀ ਹੈ। ਰੇਟ ਹੈ 7,30,000 ਰੁਪਏ ਡਿਮਾਂਡ, ਏਰੀਆ ਡੇਹਲੋਂ ਲੁਧਿਆਣਾ। ਨੰਬਰ ਨੋਟ ਕਰ ਲਓ ਜੀ, 7508159119। ਇਸ ਨੰਬਰ ਤੇ ਫੋਨ ਕਰਕੇ ਤੁਸੀਂ i20 ਗੱਡੀ 2021 ਮਾਡਲ 7,30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਲੋਕੇਸ਼ਨ ਡੇਹਲੋਂ ਲੁਧਿਆਣਾ ਵਿੱਚ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। 20 ਕਣਕ ਵਾਲੇ ਢੋਲ ਵਿਕਾਊ ਨੇ ਜੀ, 20 ਕਣਕ ਵਾਲੇ ਢੋਲ ਵਿਕਾਊ ਨੇ ਜੀ। 11 ਕੁਇੰਟਲ ਕਣਕ ਪੈਂਦੀ ਹੈ ਜੀ। ਰੇਟ ਹੈ 2000 ਰੁਪਏ ਪਰ ਢੋਲ, 2000 ਰੁਪਏ ਇੱਕ ਦਾ ਰੇਟ ਹੈ ਜੀ। ਏਰੀਆ ਖੰਨਾ। 20 ਕਣਕ ਵਾਲੇ ਢੋਲ ਵਿਕਾਊ ਨੇ ਜੀ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, 9417122607, 9417122607। ਇਸ ਨੰਬਰ ਤੇ ਫੋਨ ਕਰਕੇ ਤੁਸੀਂ 20 ਕਣਕ ਵਾਲੇ ਢੋਲ ਨੇ 2000 ਰੁਪਏ ਪਰ ਪੀਸ ਤੁਸੀਂ ਖਰੀਦ ਸਕਦੇ ਹੋ। 11 ਕੁਇੰਟਲ ਕਣਕ ਪੈਂਦੀ ਹੈ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪਲਾਟ ਵਿਕਾਊ ਹੈ ਜੀ, 26 ਬਾਏ 50 ਦਾ, 6 ਮਰਲੇ। ਤੇ ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿਹੋ ਜਿਹਾ ਪਲਾਟ ਹੈ, ਕਿਹੋ ਜਿਹਾ ਰਸਤਾ ਹੁੰਦਾ, ਤੁਸੀਂ ਦੇਖ ਸਕਦੇ ਹੋ। Dosanjh road, Sacred Heart School ਦੀ ਬੈਕ ਸਾਈਡ, ਮੋਗਾ, 20 ਫੁੱਟ ਗਲੀ ਤੇ ਲੱਗਦਾ। ਬਾਕੀ ਨੰਬਰ ਦਿੱਤਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, 84150 14732, ਦੂਜੇ ਨੰਬਰ 79734 99140। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪਲਾਟ ਹੈ ਜਿਹੜਾ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੇ ਵਿੱਚ ਜ਼ਰੂਰ ਦੇਖ ਲਿਓ ਜੀ। ਸੋਲਰ ਟਰਾਲੀ ਵਿਕਾਊ ਹੈ ਜੀ, 16 ਪੈਨਲਾਂ ਵਾਲੀ ਹੈ, 16 ਪੈਨਲ ਵਾਲੀ ਹੈ ਜੀ। ਸੋਲਰ ਟਰਾਲੀ ਵਿਕਾਊ ਹੈ, ਰੇਟ 75,000, ਏਰੀਆ ਮੁਕਤਸਰ ਸਾਹਿਬ, 78886 83285। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਰ ਵਾਲੀ ਟਰਾਲੀ 16 ਪੈਨਲਾਂ ਵਾਲੀ 75,000 ਦੇ ਵਿੱਚ ਖਰੀਦ ਸਕਦੇ ਹੋ। ਜਗਤਜੀਤ ਰੀਪਰ ਵਿਕਾਊ ਆ, 2021 ਮਾਡਲ, ਰੇਟ 2,25,000, ਏਰੀਆ ਪਿੰਡ ਮਣਕਪੁਰ ਸ਼ਰੀਫ ਮੋਹਾਲੀ, 73074 36 ਪੂਰਾ 100। ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।
ਦੂਜੇ ਸੂਏ ਸੱਜਰ ਸੂਈ ਝੋਟੀ ਵਿਕਾਊ ਹੈ ਜੀ। ਦੂਜੇ ਸੂਏ ਸੱਜਰ ਸੂਈ ਝੋਟੀ ਵਿਕਾਊ ਆ, ਦੁੱਧ 18 ਲੀਟਰ, ਰੇਟ 1,70,000, 1,70,000 ਰੁਪਏ ਰੇਟ ਰੱਖੇ ਗਏ ਜੀ। ਦੂਜੇ ਸੂਏ ਝੋਟੀ ਵਿਕਾਊ ਆ, 18 ਲੀਟਰ ਦੁੱਧ ਦੀ ਕਪੈਸਿਟੀ ਹੈ ਜੀ। 83980 43799, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ ਇੱਕ ਵਧੀਆ ਵੀਡੀਓ, 5-7 ਫੋਟੋਆਂ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਜੇਕਰ ਕਿਸੇ ਵੀ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਜਾਂ ਕੋਈ ਝੋਨੇ ਦਾ ਬੀਜ ਵੇਚਣਾ ਹੋਵੇ ਤਾਂ ਉਹ ਵੀ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ। 9877988446, ਇਹ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਸਵਰਾਜ 735 ਟਰੈਕਟਰ ਵਿਕਾਊ ਹੈ ਜੀ, 2004 ਮਾਡਲ, ਏਰੀਆ ਪਿੰਡ ਰਸੂਲਪੁਰ ਮੱਲਾਂ ਜਗਰਾਉਂ, ਰੇਟ 2,30,000। ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਓਕੇ ਕੰਡੀਸ਼ਨ ਦਾ ਟਰੈਕਟਰ ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ 2,30,000 ਰੁਪਏ ਚ ਡੀਲ ਕਰ ਸਕਦੇ ਹੋ ਨੰਬਰ ਤੇ ਸੰਪਰਕ ਕਰਕੇ। 98772 23808, ਇਸ ਨੰਬਰ ਤੇ ਫੋਨ ਕਰਕੇ ਸਵਰਾਜ 735 ਟਰੈਕਟਰ 4 ਮਾਡਲ 2,30,000 ਰੁਪਏ ਚ ਖਰੀਦ ਸਕਦੇ ਹੋ। ਇਸ ਵੀਰ ਨੇ ਸਾਰੇ ਸੰਦ ਵਿਕਾਊ ਕਰਤੇ ਨੇ ਜੀ। ਸੋਨਾਲੀਕਾ ਟਰੈਕਟਰ 2021 ਮਾਡਲ, ਸੁਹਾਗਾ, ਹਲ, ਸੁਪਰ ਸੀਡਰ ਤੇ ਰੋਟਾਵੇਟਰ, ਰੇਟ ਹੈ ਜੀ 7,50,000 ਸਾਰਿਆਂ ਦਾ, ਏਰੀਆ ਬਟਾਲਾ। 7,50,000 ਰੁਪਏ ਸਾਰਿਆਂ ਦਾ ਰੇਟ ਰੱਖਿਆ ਗਿਆ। ਸਾਰੇ ਸੰਦ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਸੋਨਾਲੀਕਾ ਟਰੈਕਟਰ 2021 ਮਾਡਲ, ਸੁਹਾਗਾ, ਰੋਟਾਵੇਟਰ, ਹਲ, ਸੁਪਰ ਸੀਡਰ, ਰੇਟ ਹੈ 7,50,000 ਸਾਰਿਆਂ ਦਾ ਜੀ, ਏਰੀਆ ਬਟਾਲਾ। ਦਿੱਤੇ ਨੰਬਰ ਤੇ ਸੰਪਰਕ ਕਰੋ 62846 41442, 62846 41442। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ ਜੀ। ਮੇਰੇ ਨੂੰ ਬੇਨਤੀ ਹੈ, ਜਦੋਂ ਤੁਸੀਂ ਕੋਈ ਵੀ ਚੀਜ਼ ਦੇਖੀ ਹੁੰਦੀ ਹੈ, ਤੁਸੀਂ ਉੱਥੇ ਵੀਡੀਓ ਨੂੰ ਰੋਕ ਲਿਆ ਕਰੋ ਜੀ। ਉਹਦੇ ਵਿੱਚ ਮਾਲਕ ਦਾ ਨੰਬਰ ਦਿੱਤਾ ਹੁੰਦਾ ਹੈ। ਤੁਸੀਂ ਚਾਹੇ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਕੁਝ ਵੀ ਵੇਖਿਆ ਤਾਂ ਤੁਸੀਂ ਚੈਨਲ ਤੇ ਜਾਓ ਟਰੈਕਟਰ ਮੇਲਾ ਤੇ, ਉੱਥੇ ਵੀਡੀਓ ਚੈੱਕ ਕਰੋ। ਉੱਥੇ ਵੀਡੀਓ ਚੱਲਦੀ ਨੂੰ ਰੋਕ ਲਓ, ਜਿਹੜੀ ਚੀਜ਼ ਤੁਸੀਂ ਦੇਖੀ ਹੈ ਤਾਂ ਵਾਲੀ ਸਾਈਡ ਮਾਲਕ ਦਾ ਨੰਬਰ, ਸਾਰਾ ਪੂਰੀ ਜਾਣਕਾਰੀ ਦਿੱਤੀ ਹੁੰਦੀ ਹੈ, ਉਸ ਤੇ ਗੱਲ ਕਰਿਆ ਕਰੋ। ਜਿਹੜਾ ਵੀਡੀਓ ਦੇ ਵਿੱਚ ਨੰਬਰ ਦਿੱਤਾ ਹੁੰਦਾ, ਇਹ ਚੈਨਲ ਦਾ WhatsApp number ਹੁੰਦਾ ਜੀ। ਤੁਸੀਂ ਤਾਂ ਵਾਲੀ ਸਾਈਡ ਚੈੱਕ ਕਰਕੇ ਗੱਲ ਕਰਿਆ ਕਰੋ। 8 ਕਿੱਲੇ ਜ਼ਮੀਨ ਵਿਕਾਊ ਹੈ ਜੀ, 15 ਦੀ ਮੋਟਰ, ਏਰੀਆ ਪਿੰਡ ਧਾਲੀਵਾਲ ਨੇੜੇ ਸ਼ੰਕਰ ਨਕੋਦਰ, ਇੱਕ ਟੱਕ ਹੈ ਜੀ। ਰੇਟ ਹੈ 40 ਲੱਖ ਰੁਪਇਆ ਕਿੱਲੇ ਦਾ। 40 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਇੱਕ ਟੱਕ ਹੈ ਜੀ, 15 ਦੀ ਮੋਟਰ ਹੈ, 8 ਕਿੱਲੇ ਜ਼ਮੀਨ ਵਿਕਾਊ ਆ, ਪੂਰੀ ਟੌਪ ਦੀ ਜ਼ਮੀਨ ਹੈ ਜੀ। 40 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 98787 14242, 98787 14242, ਇਸ ਨੰਬਰ ਤੇ ਫੋਨ ਕਰਕੇ ਤੁਸੀਂ 8 ਕਿੱਲੇ ਜ਼ਮੀਨ ਵਿੱਚ 15 ਦੀ ਮੋਟਰ ਹੈ, ਪੂਰੀ ਟੌਪ ਦੀ ਜ਼ਮੀਨ ਹੈ ਜੀ। ਜ਼ਮੀਨ ਦੀ ਲੋਕੇਸ਼ਨ ਹੈ ਜੀ ਪਿੰਡ ਧਾਲੀਵਾਲ ਨੇੜੇ ਸ਼ੰਕਰ ਨਕੋਦਰ, ਇੱਕ ਟੱਕ ਹੈ ਜੀ। 40 ਲੱਖ ਰੁਪਏ ਕਿੱਲਾ ਰੇਟ ਰੱਖਿਆ ਗਿਆ। ਕੋਈ ਰੌਲੇ ਵਾਲੀ ਜ਼ਮੀਨ ਨਹੀਂ ਜੀ, ਤਕਸੀਮ ਟੱਕ ਹੈਗੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਵਧੀਆ ਨਹਿਰ ਦਾ ਪਾਣੀ ਲੱਗਦਾ। ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ, ਜੋ ਇੱਧਰਲੀ ਸਾਈਡ ਦੇ ਜ਼ਮੀਨ ਖਰੀਦਣ ਦੇ ਚਾਹਵਾਨ ਨੇ ਨਕੋਦਰ ਏਰੀਆ ਬੰਨੀ ਦੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। 4 ਮਰਲੇ 'ਚ ਬਣਿਆ ਮਕਾਨ ਵਿਕਾਊ ਹੈ ਜੀ। ਏਰੀਆ ਜਲੰਧਰ ਨੇੜੇ ਦਾਣਾ ਮੰਡੀ, ਰੇਟ ਆ 7 ਲੱਖ ਰੁਪਈਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਵੀਡੀਓ ਬਣਾ ਕੇ ਭੇਜੀ ਹੈ ਵੀਰ ਨੇ ਤੇ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੇ ਮਕਾਨ ਦੀ, ਕੋਠੀ ਦੀ, ਪਲਾਟ ਦੀ, ਜ਼ਮੀਨ ਦੀ ਵੀਡੀਓ ਬਣਾ ਕੇ ਸਾਡੇ ਕੋਲ ਭੇਜੋ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤੇ ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਤੇ ਲਾ ਦਿੱਤੀ ਜਾਊਗੀ। ਜਦੋਂ ਵੀ ਤੁਸੀਂ ਸਾਨੂੰ ਭੇਜੋਗੇ, WhatsApp number ਚੱਲ ਰਿਹਾ ਹੁੰਦਾ, ਇਸ ਨੰਬਰ ਤੇ ਭੇਜ ਸਕਦੇ ਹੋ। 4 ਮਰਲੇ ਦੇ ਵਿੱਚ ਬਣਿਆ ਮਕਾਨ ਵਿਕਾਊ ਹੈ ਜੀ। ਏਰੀਆ ਜਲੰਧਰ ਨੇੜੇ ਦਾਣਾ ਮੰਡੀ, ਰੇਟ 7 ਲੱਖ ਰੁਪਈਆ। 9915548541 ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਜੀ। ਜੇਕਰ ਤੁਸੀਂ ਆਪਣੇ ਏਰੀਏ ਦੀ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ ਜਾਂ ਤੁਸੀਂ ਪਲਾਟ ਖਰੀਦਣਾ ਚਾਹੁੰਦੇ ਹੋ, ਕੋਠੀ ਮਕਾਨ ਖਰੀਦਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਜਿਹੜੀ ਆਉਣ ਵਾਲੀ ਹੈ ਉਹ ਤੁਹਾਡੇ ਏਰੀਏ ਦੀ ਹੋਵੇ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਸਤੀ ਤੋਂ ਸਸਤੀ ਜ਼ਮੀਨ ਦੀ ਭਾਲ ਦੇ ਵਿੱਚ ਹੋ ਤਾਂ ਤੁਸੀਂ ਇੱਕ ਵਾਰੀ ਟਰੈਕਟਰ ਮੇਲਾ ਚੈਨਲ YouTube ਤੇ ਜ਼ਰੂਰ ਸਰਚ ਕਰੋ। ਉੱਥੇ ਤੁਹਾਨੂੰ 1 ਲੱਖ ਤੋਂ ਲੈ ਕੇ 40,000 ਤੱਕ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ ਜੀ। ਸੋ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਐਸੇ ਹੀ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।